ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਪਹੁੰਚ ਚੁੱਕੇ ਆ ਬਾਈ ਸਿੰਧੂ ਹੋਣਾਂ ਕੋਲ ਜੀ। ਪਿੰਡ ਹੈਗਾ ਦੁਲਚੀਪੁਰ, ਜ਼ਿਲ੍ਹਾ ਹੈਗਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮਾੜਾ ਕੈਮਰਾ ਘੁਮਾਓ, ਵੇਖੋ ਬਹੁਤ ਵੱਡੇ ਵੱਡੇ ਮਈਆਂ ਲੈ ਕੇ ਨਾ ਆਦਾ ਹਾਥੀ ਬੱਧੇ ਬਾਈ ਹੋਣਾਂ ਨੇ। ਚਲੋ ਆ ਜਾਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਜੀ ਸੰਦੀਪ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਸਾਰਾ ਸੁਣਾਉਣਾ?
ਠੀਕ ਠਾਕ, ਵਧੀਆ। ਹੋਰ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਾਈ ਨੇ ਚਲੋ ਹਨਾ ਇਹਨੇ ਬਹੁਤ ਬਹਾਦਰੀ ਕੰਮ ਹੈ।
ਚਲੋ ਆਇਆ ਸੀ ਆਖੀ ਦਾ ਨਾਲ ਹੁਣ ਮਾੜਾ ਉਹ ਨਿੰਮੇ ਦੇ ਸੱਟ ਲੱਗ ਗਈ, ਵਿਚਾਰੇ ਦਾ ਐਕਸੀਡੈਂਟ ਹੋ ਗਿਆ।
ਹਾਂ, ਨਿੰਮਾ ਠੀਕ ਆ?
ਹਾਂ, ਨਹੀਂ ਹੁਣ ਉਹ ਲੱਗੀ ਲੱਤ ਤੇ ਗੋਡੇ ਤੇ।
ਮਾੜਾ ਧੁੰਦ ਧੁੰਦ ਪੈਂਦੀ ਧਿਆਨ ਨਾਲ ਫਿਰ ਵੀ ਕਿ ਨਹੀਂ ਜੀ?
ਹਾਂ, ਨਹੀਂ ਪਤਾ ਨਹੀਂ ਲੱਗਦਾ। ਰਾਤ ਗਿਆ ਕਿਤੇ ਮੋਟਰਸਾਈਕਲ ਵੱਜ ਗਿਆ ਗੱਡੀ 'ਚ।
ਤੁਹਾਡਾ ਬੰਦਾ ਹੀ ਮੇਨ ਹੀ
ਹਾਂ, ਇਹਦੇ ਸਿਰ ਤੇ ਮਾਲ ਅੱਜ ਵੀਡੀਓ ਵੀ ਤਾਂ ਹੀ ਪਾਉਣ ਲੱਗਾ।
ਹਾਂ।
ਨਹੀਂ ਤਾਂ ਜੇ ਪਾਉਣੀ ਨਹੀਂ, ਦੋ ਚਾਰ ਦਿਨ ਮੱਝਾਂ ਸੰਭਾਲਣੀਆਂ, ਮੱਝਾਂ ਜ਼ਿਆਦਾ ਹੈ ਤੇ ਨਹੀਂ ਚੋਈਆਂ ਜਾਂਦੀਆਂ ਮੇਰੇ ਕੋਲ ਵੀ, ਇਹਨੇ ਮੁੰਡਾ ਡਿਊਟੀ ਚੱਲ ਜਾਂਦਾ।
ਬਿਲਕੁਲ ਬਿਲਕੁਲ।
ਹਾਂ, ਤੇ ਹੁਣ ਇਹ ਨਿੰਮੇ ਕੋਲ ਬੈਠਾ ਨਹੀਂ ਜਾਂਦਾ, ਉਹਦੇ ਗੋਡੇ ਤੇ ਸੱਟ ਲੱਗੀ ਆ।
ਚਲੋ ਕੋਈ
ਕਾਰ ਮਾਰਤੀ ਪਰਸੋਂ ਇੱਥੇ ਰਾਤ ਕਿਸੇ ਨੇ ਮੋਟਰਸਾਈਕਲ ਤੇ ਜਾਣ ਡਿਆ।
ਮੈਂ ਬਾਬੇ ਖੇੜੇ ਨੂੰ ਕਾਰ ਗੁੜ ਮਾਰਿਆ ਕਰ।
<laughs>
ਪਰ ਲੋੜ ਨਹੀਂ ਕਿ ਨਹੀਂ? ਬਾਕੀ ਕੋਈ ਨਹੀਂ, ਬਾਈ ਹੋਣੀ ਜਿੰਦੇ ਰਹਿਣ।
ਠੀਕ ਠਾਕ ਹੈ, ਵਧੀਆ?
ਸਭ ਠੀਕ ਹੈ ਜੀ।
ਅੱਛਾ, ਧੁੰਦ ਕਿੰਨੀ ਕੁ ਅੱਜ ਉਧਰ?
ਬਹੁਤ ਧੁੰਦ ਸੀ।
ਹੈ ਹਾਂ।
ਤੁਹਾਨੂੰ ਪਤਾ ਨਹੀਂ?
ਹਾਂ, ਨਹੀਂ ਸਵੇਰੇ ਸਾਡੇ ਤੇ ਲਹਿ ਗਈ ਉਦਾਂ 8 ਵਜੇ ਸਵੇਰੇ, ਮੁੜ ਕੇ ਧੁੱਪ ਲੱਗ ਗਈ। ਅੱਜ ਸੱਤ ਝੋਟੀਆਂ, ਇੱਕ ਤੋਕੜ ਗੱਭਣ ਆ, ਬਹੁਤ ਜ਼ਿਆਦੀ ਵੱਡੀ ਮੱਝ।
ਅੱਛਾ।
ਬਾਹਲੀ ਕੋਈ ਮੈਂਹ ਦਾ ਓੜਾ ਹੀ ਨਹੀਂ।
ਅੱਛਾ।
ਹਾਂ, ਮੇਰੇ ਕੋਲ ਹੀ ਗਈ 1.75 ਲੱਖ ਦੀ ਮੱਝ।
ਚਲੋ।
ਹਾਂ, ਮੈਂ ਤੇ ਸੱਤ ਝੋਟੀਆਂ ਸਿਰਾ ਹੀ ਉਹ ਅੱਜ।
ਲਿਆਓ ਜੀ।
ਅੱਜ ਕੱਚੀ ਇੱਕ ਰਾਤ ਦੀ ਸੂਈ ਆ।
ਅੱਛਾ।
ਆਹ ਰਾਤ ਸੂਈ 12 ਵਜੇ ਮੈਂਹ।
ਠੀਕ ਆ।
ਪੌਣੀ ਦਿਨੀ ਆ, ਮੁੰਡਾ ਆਂਹਦਾ ਚੱਲ ਵਿਖਾ ਦੇ, ਜੇ ਮੈਂ ਸਵੇਰੇ ਚੋ ਚਾ ਦਿੱਤੀ ਆ, ਕੱਟੀ ਦਿੱਤੀ ਮੈਂਹ ਨੇ।
ਲਓ ਜੀ।
ਮੈਂਹ ਹਾਥੀ ਆ ਗਏ।
ਹਾਥੀ ਬਾਈ ਹਾਥੀ।
ਹਾਥੀ ਚੋ ਦਿੱਤੀ ਮੈਂ ਰਾਤ ਵੀ ਪਹਿਲੋਂ ਕੱਢਿਆ, ਸਵੇਰੇ ਵੀ 3-4 ਕਿਲੋ ਬੌਲਾ ਕੱਢਿਆ।
ਠੀਕ ਆ। ਆਹ ਕੱਟੀ ਆ ਗਈ।
ਆਹ ਕੱਟੀ ਦਿੱਤੀ ਆ ਜੀ।
ਵਾਹ। ਤੇ
ਰਾਤ ਦੀ ਸੂਈ। ਬਹੁਤ ਸੰਦੀਪ ਜੀ, 20 ਕਿਲੋ ਵਾਲੀ ਝੋਟੀ ਹੈ।
ਅੱਛਾ ਜੀ।
ਹਾਂਜੀ, ਹਾਂਜੀ, 20 ਕਿਲੋ, 16 ਕਿਲੋ ਪਲੂਣ ਝੋਟੀ ਨੇ ਦੁੱਧ ਦਿੱਤਾ ਪਹਿਲਣ ਨੇ।
ਵਾਹ, ਠੀਕ ਆ।
ਕੋਈ ਝੋਟੀ ਦਾ ਓੜਾ ਨਹੀਂ ਆ, ਪੌਣੀ ਦਿਨੀ ਦੁੱਧ ਤਿਆਰ ਕਰਕੇ ਪਾਉਂਦੇ, ਫੇਰ ਮੈਂ ਚੱਲ ਵਿਖਾ ਦਿੰਨੇ ਆ।
ਬਿਲਕੁਲ, ਬਿਲਕੁਲ।
ਹਾਂ, ਰਾਤ 12 ਵਜੇ ਸੂਈ, ਜੇਰ ਜਾਰ ਪਾ ਕੇ ਸਾਫ਼ ਹੋ ਗਈ।
ਚੈੱਕ, ਬਹੁਤ ਵੱਡੀ ਝੋਟੀ ਆ, ਪੂਰੀ ਜ਼ਬਰਦਸਤ।
ਕੋਈ ਓੜਾ ਨਹੀਂ ਜੀ।
ਮੈਂ ਨਾ ਬਾਈ ਜੀ, ਐਂਡ ਆ, ਐਂਡ।
ਵੇ ਨਾੜਾਂ ਵੇਖ ਕਰੀ।
ਨਾੜਾਂ ਦੱਸੀ।
20 ਸੇਰ ਦੁੱਧ ਦਊਗੀ ਐਤਕੀਂ ਝੋਟੀ, 20 ਸੇਰ।
ਅੱਛਾ ਜੀ।
ਜਿਹਨੂੰ ਅਸਲ ਆ ਹੀ ਮੇਲੇ ਵਾਲੀਆਂ ਝੋਟੀਆਂ ਜਿਹੜੀਆਂ।
ਆ ਮੇਲੇ ਵਾਲੀਆਂ।
ਮੇਲੇ ਵਾਲੀਆਂ। ਕਿਤੇ ਚੋਣ ਲੱਗਾ ਸੰਦੀਪ ਜੀ? ਇੱਕ ਹੋਰ ਗੱਲ ਜੋ ਇਹਦੀ ਮਗਰਲੇ ਘਰ ਦੀ ਵੀ ਮੈਂਹ ਦੀ ਵੀਡੀਓ ਬਣੀ ਮੇਰੇ ਕੋਲ ਜੋ।
ਅੱਛਾ, ਠੀਕ ਆ।
ਹਾਂ, ਉਹ ਵੀ ਵਿਖਾਊਂਗਾ ਜਿੱਥੋਂ ਗੱਭਣ ਮੈਂਹ ਲਈ ਆ। ਨਾਲੇ ਉਹ ਜੋਬਨ ਵੇਖੀਂ ਤੇ ਨਾਲੇ ਅੱਜ ਦਾ ਵੇਖੀਂ। ਰਾਤ ਭਰ ਮਈਆਂ ਨਾ ਐ ਨੂੰ ਕਰਦੇ ਚ ਬੱਚਿਆਂ ਨੂੰ। ਮੈਂਹ ਥੋੜ੍ਹੀ ਗੱਡੀ ਗੁੱਡੀ ਚ ਹਿੱਲ ਕੇ ਸੂ ਗਈ ਆ।
ਠੀਕ ਆ।
ਹਾਂਜੀ, ਹਾਂਜੀ, ਐ ਨੂੰ ਕਰਦੇ ਚ ਬੱਚਿਆਂ ਨੂੰ ਕਰ। ਹਾਂ, ਕਿਤੇ ਚੋਣ ਲੱਗਾ ਸੰਦੀਪ ਜੀ, ਬਾਹਲਾ ਹੀ ਜ਼ਿਆਦਾ ਚੰਗਾ।
ਬਸ ਠੀਕ ਆ।
ਅਜੇ ਕੱਢ ਕੁੱਢ ਦਿੱਤਾ, ਹੁਣ ਝੋਟੀ ਦੇ ਬਣੂਗੀ 4 ਦਿਨ ਖਾ ਕੇ।
ਆ ਜਾਓ ਜੀ, ਆ ਜਾਓ।
ਖਾ ਕੇ।
ਨਹੀਂ ਫਿਰ ਹਜੇ ਬਣਨਾ
ਇਹ ਤਾਂ ਵਿਖਾਉਣ ਖਾਤਰ ਹੀ ਪਾਤੀ ਅੱਜ, ਇਹਦਾ ਮੁੱਲ ਮੱਲ ਵੀਡੀਓ 'ਚ ਨਹੀਂ ਜੋ ਪੈਣਾ, ਮੁੱਲ ਉਹ ਫੋਨ ਤੇ ਹੀ।
ਅੱਛਾ, ਫੋਨ ਤੇ ਕਰੋਗੇ?
ਇਹਦਾ ਫੋਨ ਤੇ ਹੋਣਾ, ਪਤਾ ਨਹੀਂ ਦੁੱਧ 20 ਕਿਲੋ ਕਰਕੇ ਵੀ ਵੇਚਣੀ ਪੈ ਜੇ ਝੋਟੀ।
ਚਲੋ ਠੀਕ ਆ।
ਹਾਂਜੀ, ਹਾਂਜੀ।
ਆ ਜਾਓ ਫਿਰ, ਇੱਧਰ ਆ ਜਾਓ।
ਹਾਂ ਸੰਦੀਪ ਜੀ, ਇਹਦਾ ਜਿਹੜਾ ਮੁੱਲ ਆ ਨਾ, ਚਲੋ ਪਾਉਣ ਨੂੰ ਤਾਂ ਆਪਾਂ ਪਾਉਂਦੇ, ਪਰ ਜੇ ਮੈਂਹ ਹੁਣ ਕਿਸੇ ਵੇਲੇ ਦੁੱਧ ਦਾ ਤੇ ਕਰਕੇ ਪਾਉਣੀ ਪੈਂਦੀ, ਰਾਤ ਦੀ ਝੋਟੀ ਸੂਈ ਆ, ਇਹਦਾ ਮੁੱਲ ਕਿਸੇ ਵੀਰ ਨੇ ਲੈਣੀ, ਉਹਦੇ ਫੋਨ ਤੇ ਹੋ ਜਾਊਗਾ।
ਚਲੋ ਠੀਕ ਆ।
ਕੋਈ ਜ਼ਿਆਦਾ ਨਹੀਂ, ਇਹਦਾ ਢਾਈ ਤਿੰਨ ਨਹੀਂ ਗਾ, ਹਿਸਾਬ ਨਾਲ ਹੋ ਜੂਗੀ।
ਥੱਲੇ, ਥੱਲੇ, ਥੱਲੇ।
ਥੱਲੇ ਹੋ ਜੂਗਾ ਕੰਮ।
ਤੇ ਆਹ ਚੌਥਾ ਡੰਗ ਹੈ ਜੀ ਸੂਈ ਨੂੰ।
ਅੱਛਾ, ਚੌਥਾ ਦਿਨ ਹੈ ਜੀ ਇਹ?
ਚੌਥਾ ਡੰਗ, ਛਿੱਗੀ ਮੂੰਹੋਂ।
ਛੇ, ਖੋਲੋ ਬਾਈ ਜੀ।
ਵੇ ਝੋਟੀ।
ਬਾਈ ਜੀ, ਕਿੰਨੇ ਕੁ ਦੁੱਧ ਹੁਣ?
ਹੁਣ ਸੰਦੀਪ ਜੀ, ਐਵੇਂ ਉਹ ਮੂੰਹ ਮਾਂ ਵਾਹੁਣ ਵਾਲਾ ਤੇ ਹੈਗਾ ਜੋ 15।
ਅੱਛਾ।
ਤੇ 13 ਕਿਲੋ ਅੱਜ ਵੀ ਕੰਡੇ ਤੇ ਰੱਖ ਕੇ ਦਵਾਂਗੇ। ਆਹ ਕੱਟੀ ਵਿਖਾ।
ਨਾੜੂ ਏ, ਨਾੜੂ ਏ।
ਆਹ ਵੇਖ ਨਾੜੂ। ਆਹ ਵੇਖ ਕੱਟੀ ਕੁੜੀਆ ਦਿੱਤੀ ਉਹ ਬੜੇ ਵਧੀਆ ਮਾਲੀ ਦੀ। ਵੇਖ ਝੋਟੀ ਵੇਖ। ਕਿਤੇ ਚੋਣ ਲੱਗਾ। ਆਹ ਈ ਉਹ ਮੇਲੇ ਵਾਲੀਆਂ ਕੱਟੀਆਂ। ਇਹ ਬੰਬ ਪੀਸ ਹੀ ਪੂਰੇ ਵੇ।
ਹੈ? ਉਹ ਲੱਗਦਾ ਬਹਿ ਜਾ, ਬਹਿ ਜਾ ਕਰ ਲਓ ਫਿਰ।
ਇਹ ਨਹੀਂ ਵੀ ਡੰਗਰ ਜੇ ਹੁਣ ਇਹ ਤੇ ਪਾਉਣ ਵਾਲੀਆਂ ਨਹੀਂ ਹੁਣ। ਮੈਂ ਕਿਹਾ ਚੱਲ ਨਿੰਮੇ ਦੇ ਸੱਟ ਲੱਗੀ, ਮਾਲ ਸਾਂਭਿਆ ਨਹੀਂ ਜਾਂਦਾ। ਹਾਂ, ਮੈਂ ਆਹੀ ਝੋਟੀ ਅਸਲ।
ਐਂਡ ਅਸਲ।
ਆਹ ਹੀ ਹਰਿਆਣੇ ਦੀਆਂ ਚੀਜ਼ਾਂ, ਆਹ ਦੇਈਦਾ ਹਰਿਆਣੇ ਦੀਆਂ ਹੁਣ। ਆਹ ਦੂਜਾ ਸੂਆ, ਛੇ ਦੰਦ ਮੂੰਹ।
ਪਤਾ ਲੱਗਦਾ ਨਾ ਬਾਈ ਜੀ।
ਹੈ ਨੁਕਰੀ ਘੋੜੀ ਵਰਗੀ ਤੁਰਦੀ ਵੇ ਘੋੜੀ, ਜਿੱਦਾਂ ਭੰਗੜਾ ਪਾਉਂਦਾ ਹੁੰਦਾ ਮਤਲਬ ਮੇਲੇ 'ਚ। ਅਜੇ ਤੇ ਚੌਥੇ ਦਿਨ ਦੀ ਸੂਈ 16 ਕਿਲੋ ਦੀ ਓਟ ਦਾ ਮੈਂਹ ਦੇ ਦਾਂਗੇ ਕਿਸੇ ਨੂੰ ਜੀ।
ਆ ਜਾਓ, ਆ ਜਾਓ, ਆ ਜਾਓ। ਬਿਲਕੁਲ, ਬਿਲਕੁਲ।
ਗਰੰਟੀ, ਚੋਣ ਚਾਣ ਏਡੀ ਕੱਟੀ ਚੰਗੀ, ਅੰਤ ਕੋਈ ਨਹੀਂ। ਵੇ ਹੈ ਅਸਲ ਚੀਜ਼ਾਂ। ਆਹ ਹੀ ਓਰੀਜਨਲ ਚੀਜ਼ਾਂ ਜਿਨ੍ਹਾਂ ਨੂੰ ਆਂਹਦੇ, ਆਹ ਹੀ ਹਰਿਆਣੇ ਦੀਆਂ।
ਇਹਦਾ ਫਿਰ ਮੁੱਲ ਬਾਈ ਜੀ?
ਇਹਦਾ ਮੁੱਲ ਸੰਦੀਪ ਜੀ ਵੇਖੋ, ਕਰਨ ਨੂੰ ਕੱਟੀ ਤੇ ਹੁਣ ਕਦੇ ਮੇਲਾ ਮਾਲਾ ਲੱਗਾ ਹੋਵੇ ਤੇ 2-2.5 ਲੱਖ ਦੀ ਹੈ। ਹਾਂ। ਪਰ ਅੱਜ ਜਾਇਜ਼ ਹੀ ਦੇ ਦੇਣੀ ਆ।
ਕਿੰਨਾ ਜੀ?
ਇਹਦਾ ਸੰਦੀਪ ਜੀ ਜਿਹੜਾ ਲੈਣਾ ਦੇਣਾ ਨਾ, ਹਾਂ। ਬਸ 1.65 ਇਹਦਾ ਲੈਣਾ ਹੈ।
1,65,000।
65,000 ਲੈਣਾ, ਐਵੇਂ ਮੁੜ ਕੇ ਨਾ ਕੋਈ ਆਖੇ 55 ਲੈ ਲਾ, ਉਹ ਲੈ ਲਾ, ਉਹ ਨਹੀਂ ਹੋਣਾ।
ਚਲੋ।
ਤੇ 16-17 ਕਿਲੋ ਦੀ ਗਰੰਟੀ ਨਾਲ ਕੱਟੀ ਦੇ ਦਾਂਗੇ।
ਠੀਕ ਹੈ।
ਬਿਲਕੁਲ ਕੱਚੀ, ਤਿੰਨਾਂ ਦਿਨਾਂ ਦੀ ਸੂਈ ਹੈ।
ਇਹ ਗੱਭਣ ਆ?
ਇਹ ਵੀ ਸੂਈ ਜੀ।
ਅੱਛਾ, ਇਹ ਵੀ ਸੂਈ ਆ।
ਸੂਈ। ਗੱਭਣ ਨਹੀਂ ਕੋਈ, ਇੱਕੋ ਤੋਕੜ ਗੱਭਣੀ ਹੈ ਬਸ।
ਲਓ ਜੀ।
ਉਹਦਾ ਵੀ ਵਿਖਾ ਦੇਣੇ ਸੀ ਥਣ ਥੁਣ।
ਠੀਕ ਆ, ਫਿਰ ਇਹ ਵੀ ਖੋਲੋ।
ਖੋਲ ਬਈ। 14 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ।
14 ਕਿਲੋ ਦੁੱਧ ਹਾਜ਼ਰ ਆ ਜੀ।
ਹਾਜ਼ਰ। ਕੱਟਾ ਮਗਰ, ਮੈਲੇ ਤੇ ਚੱਲਣ ਡਈ ਆ।
ਮੈਲੇ ਚੱਲਣ ਲੱਗੀ ਤੇ ਆਜੋ ਕਰਾਂ ਦੀ ਵਿਖਾਓ।
ਚੱਲਣ ਲੱਗੀ ਆ। ਕੱਦ ਵੇ ਮਈਆਂ ਦੇ ਆ, ਪੰਜਾਂ ਛੇਆਂ ਦੇ ਕੱਦ। ਹਾਥੀ ਹਾਥੀ ਗੱਡੀ ਚ ਆਉਣਗੀਆਂ ਕੱਲੀਆਂ ਹੀ।
ਹਾਥੀ ਵਾਕਈ ਗੱਡੀ ਵਾਲੀਆਂ ਹੀ।
ਹਾਂ, ਕੱਲੀਆਂ ਹੀ ਗੱਡੀ ਚ ਆਉਣਗੀਆਂ ਵੇ।
ਲੈ ਚਲੋ ਫਿਰ।
ਹੈ ਕੋਈ ਚੀਜ਼ ਵੇ। ਕੱਚੀਆਂ ਸੂਈਆਂ ਅਜੇ 5-6 ਦਿਨ, ਇਹਦਾ 6-7 ਦਿਨ ਦਾ ਸੂਆ ਹੈ, 14 ਕਿਲੋ ਅੱਜ ਹਾਜ਼ਰ ਹੈ।
ਆਜੋ, ਆਜੋ। ਆਜੋ ਜੀ, ਆਜੋ।
ਹੈ ਝੋਟੀ।
ਬਿਲਕੁਲ, ਬਿਲਕੁਲ ਜੀ।
16-17 ਦੀ ਗਰੰਟੀ ਨਾਲ ਦੇ ਦਾਂਗੇ।
ਠੀਕ ਆ।
16-17 ਦੀ ਗਰੰਟੀ ਨਾਲ ਕੋਈ ਲੈ ਜੇ ਵੇ। ਪੂਰੇ ਆ ਤੇ ਜਿਹੜੀਆਂ ਪੰਜ ਛੇ ਮਈਆਂ ਜਿੱਦਾਂ ਬੰਬ ਪੀਸ ਆ ਗਏ।
ਵਾਕਈ ਬੰਬ ਹੀ ਆ।
ਬੰਬ ਹੀ ਆ, ਜੇ ਕੱਲ੍ਹ ਵੇਚੀਆਂ ਚਾਰ ਆ, ਜੇ ਉਹ ਚਾਰ ਪੰਜ ਬਾਹਰ
ਤੁਹਾਡਾ ਬਈ ਜੋ ਮਰਜ਼ੀ ਟੌਪ ਕੁਆਲਿਟੀ।
ਟੌਪ ਮਾਲ ਸਿਰਾ ਹੀ ਲਈਦਾ ਜੇ ਜਿੱਦਣ ਲਵਾਂਗੇ, ਇਹ ਨਹੀਂ ਵੀ ਹੁਣ ਕਿਸੇ ਦਾ ਸਿੰਗ ਐ ਨੂੰ ਜਾਂਦਾ ਹੋਵੇ ਭੀਲੋ ਵੱਲ ਨੂੰ, ਕਿਸੇ ਦਾ ਉਹ ਮਈਆਂ।
ਭੀਲੇ ਵੱਲ ਵਾਕਈ ਗਈ ਆ।
ਹਾਂ?
ਕੋਈ ਭੀਲੇ ਵੱਲ ਨੂੰ, ਕੋਈ ਧੂੜਕੇ ਨੂੰ।
ਧੂੜਕੇ ਨੂੰ ਕਿਸੇ ਨੂੰ ਆਂਹਦੇ ਆ। ਮਤਲਬ ਮਈਆਂ ਤੇ ਵੱਡੀਆਂ ਹੀ ਪਾਵਾਂਗੇ ਜੀ ਵੈਸੇ ਸੰਦੀਪ ਜੀ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਸੰਦੀਪ ਜੀ, ਮੁੱਲ ਛੋਟੇ ਛੋਟੇ ਹੁਣ ਕਰ ਦੇਣੇ ਆ।
ਹਾਂਜੀ।
ਮੈਂਹ ਤੇ ਆ ਵੀ 1.5 ਲੱਖ ਦੀ।
ਅੱਛਾ।
ਬਸ ਜੈਸ ਨੋ ਜਿਹੜਾ ਅੱਜ ਲੈਣਾ 1.35 ਇਹ ਮੈਂ 35,000 ਲਵਾਂਗੇ, 14 ਕਿਲੋ ਦੁੱਧ ਆ ਜਾ, 15-16 ਦੀ ਗਰੰਟੀ ਨਾਲ ਦੇ ਦਾਂਗੇ।
1,35,000। ਚਲੋ ਠੀਕ ਆ।
ਆ ਆ ਗਿਆ ਜੋ ਇੱਕ ਹਾਥੀ।
ਹਾਥੀ, ਵਾਕਈ ਹਾਥੀ ਆ।
ਹਾਥੀ ਹੈ।
ਕਿੰਨੇ ਦੁੱਧ ਬਾਈ ਜੀ?
ਇਹਦੇ ਥੱਲੇ ਸੰਦੀਪ ਜੀ ਝੂਠ ਨਹੀਂ ਮਾਰਨਾ, ਜਿੰਨਾ ਕੁ ਹੈਗਾ ਓਨਾ ਹੀ ਦੱਸਣਾ।
ਹਾਂਜੀ।
12 ਕਿਲੋ ਪੂਰਾ ਕੰਡੇ ਵਾਲਾ ਹੋਊਗਾ।
ਕੰਡੇ ਵਾਲਾ।
ਤੇ ਉਹ ਝੱਗ ਝੁੱਗ ਵਾਲਾ ਤੇ ਭਾਵੇਂ 15 ਬਣਾ ਦੂੰਗਾ।
ਖੋਲੋ ਬਾਈ ਜੀ ਇਹ ਵੀ।
ਖੋਲ ਰਾਣਿਆ।
ਲਓ ਜੀ, ਪੂਰੀ ਪਲੀ ਹੋਈ ਮੈਂਹ।
ਪਲੀ, ਵੱਡੀਆਂ ਮੱਝਾਂ ਵੱਡੇ।
ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ?
ਆਹ ਬੱਚੇ ਹੋਣੇ ਆ
ਨਾ, ਇਹਦੀ ਆਹ ਕੱਟੀ ਆ ਜੀ। ਅੱਛਾ, ਇਹਨੂੰ ਸੂਈ ਨੂੰ 12-13 ਦਿਨ ਹੋ ਗਏ ਜੋ।
ਹਾਂ, ਬਸ ਠੀਕ ਆ।
ਆਹ ਕੱਟੀ ਜੋ ਉਹਦੇ ਮਗਰ। ਕੋਈ ਝੂਠ ਵਾਲੀ ਕੰਮ ਨਹੀਂ।
ਤਾਜ਼ੇ ਬੱਚੇ ਮੈਂ
ਤਾਜ਼ੀਆਂ ਸਾਰੀਆਂ ਮਈਆਂ ਸੂਈਆਂ ਜੀ ਵੇ।
ਲਓ ਜੀ, ਪੂਰੀ ਜ਼ਬਰਦਸਤ ਝੋਟੀ ਆ, ਕਰੋ ਚੈੱਕ।
ਹੈ ਵੇ ਨਗੀਨਾ।
ਵਾਕਈ ਨਗੀਨਾ ਹੀ ਹੈ ਜੀ।
ਵੱਡੇ ਮਹੀਆਂ ਵਾ ਦੁੱਧ ਵਾਲੀਆਂ, ਡਾਂਗਰੀ ਡੂੰਗਰੀ ਮੈਂ ਮਾਰ ਚੱਲਣ ਵਾਲੀਆਂ।
ਕਿਹੜੇ ਕਿਹੜੇ ਇਲਾਕੇ ਦਾ ਜੀ ਇਹ?
ਇਹ ਸਾਰਾ ਹੀ ਉਧਰ ਜੀਂਦ ਏਰੀਆ ਹੀ ਆ ਗਿਆ ਉਧਰ।
ਜੀਂਦ ਏਰੀਆ।
ਸਰਸਾ, ਹਿਸਾਰ, ਜੀਂਦ ਸਾਰੇ ਥਾਈਂ ਚੱਲ ਜਾਂਦਾ।
ਸਰਸਾ, ਹਿਸਾਰ, ਜੀਂਦ।
ਗੱਡੀ ਪਤਾ ਨਹੀਂ ਕਿਸੇ ਨੂੰ ਕੱਢ ਦਈਦੀ ਆ।
ਠੀਕ ਆ, ਠੀਕ ਆ।
ਵੇ ਹੈ ਮੈਂ ਅੱਜ ਭਾ ਵੀ ਵੇਖੀ ਇਹਦਾ ਮੁਫਤ ਵਾਲਾ ਹੀ।
ਬਸ ਠੀਕ ਆ।
ਅੱਜ ਚੱਲਣ ਦੇ, ਅੱਜ ਉਹ ਨਿੰਮੇ ਦੇ ਸੱਟ ਲਗੇ ਵਾ, ਵੇਚ ਦੇਣੀਆਂ ਮਈਆਂ ਅੱਜ।
ਆ ਜਾਓ।
ਫੇਰ ਆਜੂ ਮਾਲ ਨਵਾਂ।
ਕੋਈ ਨਹੀਂ।
ਮਾਲ ਨਾ ਸਾਂਭਿਆ ਨਹੀਂ ਜਾਂਦਾ ਖਿਡਾਰੀ ਬੰਦੇ ਤੋਂ। ਸਾਡੇ ਕੋਲ ਇਹ ਡਿਊਟੀ ਚੱਲ ਜਾਂਦਾ, ਮੇਰੇ ਕੋਲ ਤੇ ਆਪ ਕੰਮ ਨਹੀਂ ਹੁੰਦਾ।
ਉਹ ਰੱਬ ਬਾਈ ਦਾ।
ਹੁਣ ਇੰਨੀਆਂ ਮਈਆਂ ਚੋਣੀਆਂ ਤੂੰ ਸੁਣਾ, ਇਹ ਤੇ ਅੱਜ ਘਰ ਆ, ਚੱਲ ਆ ਖੋਲ ਖਾਲ ਕੇ ਉਹ ਨਿੰਮੇ ਦੇ ਸੱਟ ਆ ਜਿਆਦੀ ਹੈ ਜੀ।
ਹਾਂਜੀ।
ਸੰਦੀਪ ਜੀ, ਇਹਦਾ ਅੱਜ ਮੁੱਲ ਨਹੀਂ ਕਰਨਾ।
ਹਾਂਜੀ।
ਅੱਜ ਬਸ ਜੈਸਨ ਉਹ ਜਿਹੜੀ ਦੇਣੀ ਆ।
ਹਾਂਜੀ।
ਬਸ ਇਹਦਾ ਮੁੱਲ ਕਰਨ ਨੂੰ ਡੇਢ ਕਰੀਏ, 65 ਕਰੀਏ, ਮੈਂ ਤੇ ਇੰਨੇ ਰੁਪਈਆਂ ਦੀ, ਬਸ 1.20 ਦੀ ਅੱਜ ਦੇ ਦੇਣੀ ਹੈ।
1 ਲੱਖ 20 ਚਲੋ ਜਾਣ।
20,000 ਦੀ ਦੇਣੀ ਹੈ। ਤੇ 12 ਕਿਲੋ ਕੰਡੇ ਵਾਲਾ ਹੋਊ।
ਬਸ ਠੀਕ ਆ।
ਆ ਮੈਂ ਵੇਖੋ ਜੀ, ਕੱਲ ਮੇਰੇ ਕੋਲ ਮੈਂ ਖੜੀ ਬੰਦਿਆਂ ਨੇ।
ਵਾਕਿਆ
ਆ ਹਾਥੀ ਹੂ ਚਾਰ ਪੰਜਵਾਂ ਮਹੀਨੇ ਦੀ ਇਹਨੂੰ ਸਟਾਰਟ ਆ ਹੁਣ।
ਹਾਂਜੀ।
ਪੰਜਵਾਂ ਸਟਾਰਟ ਆ ਇਹ ਮੈਨੂੰ।
ਹਾਂ, ਪੂਛ ਚੱਕੋ ਮਾੜੀ ਜੀ।
ਸੱਜਣਾ ਜਿੰਨਾ ਦੁੱਧ ਦਿੰਦੀ।
ਸੱਜਣਾ 10 ਕਿਲੋ ਦੁੱਧ ਅੱਜ ਹਾਜ਼ਰ।
ਅੱਛਾ, ਹੁਣ ਇਸ ਟਾਈਮ ਦਾ?
ਇਸ ਟਾਈਮ 10 ਕਿਲੋ ਦੁੱਧ ਹੈ। 1.75 ਲੱਖ ਦੀ ਮੱਝ ਮੇਰੇ ਕੋ ਗਈ ਹੈ।
ਇਹ ਅੱਛਾ, ਹੁਣ ਗੱਭਣ ਕਿੰਨੇ ਮਹੀਨੇ ਦੀ?
ਪੰਜਵਾਂ ਮਹੀਨਾ ਲੱਗਾ ਜੀ ਇਹਨੂੰ, ਅੱਜ ਸਟਾਰਟ ਹੈ। ਭਾਵੇਂ ਡਾਕਟਰ ਨਾਲ ਲੈ ਕੇ, ਚੋਣ ਚਾਣ ਐਡੀ ਚੰਗੀ ਪਹਾੜੇ ਤੇ ਲੱਗੀ।
ਲਓ ਖੋਲੋ ਫਿਰ, ਲਓ ਜੀ।
ਕੱਲ ਮੈਂ ਦਿੱਤੀ ਉਹਨਾਂ ਨੂੰ, ਮੈਂ 2.5 ਲੱਖ ਦੀ ਬੰਦਿਆਂ ਨੂੰ ਜਿੰਨਾ ਉਹਨਾਂ ਖੜੀ ਮੈਂ ਮੈਨੂੰ ਉਹਨਾਂ ਦੇਤੀ, ਉਹ ਫਿਰ ਪੈਸਾ ਵੇਖੀ ਵੇਖੀ, ਭੱਜੇ ਨਾ, ਭੱਜੇ ਨਾ ਮੈਂ।
ਧਿਆਨ ਨਾਲ ਬਾਜੀ, ਧਿਆਨ ਨਾਲ। ਹਾਂ, ਲਓ ਜੀ, ਕਰੋ।
ਡਰਦੀ ਕੈਮਰੇ ਕੋ ਅੰਦਰੋਂ ਅੰਦਰੋਂ ਨਾ ਕੱਢੀ ਮੈਂ ਵੇ ਹੈ ਮੈਂ।
ਭਲੀ ਭਲੀ।
ਮੈਂ 2.5 ਲੱਖ ਦੀ ਵਿਸਾਖੀ ਤੇ ਸੂਗੀ ਫੇ।
ਬੱਚੇ ਹੈ ਨਹੀਂ ਨਾਲ?
ਕੱਟਾ ਬੱਚਾ ਨਹੀਂ ਹੈਗਾ, 10 ਕਿਲੋ ਦੁੱਧ, 7 ਮਹੀਨਿਆਂ ਦਾ ਸੂਆ ਅਜੇ।
ਅੱਛਾ, ਠੀਕ ਹੈ।
ਤੇ ਪੰਜਵਾਂ ਮਹੀਨਾ ਗੱਭਣ ਨੂੰ ਲੱਗਾ ਏ।
ਠੀਕ ਆ।
ਵੇਖੀ ਵੇਖੀ।
ਧਿਆਨ ਨਾਲ, ਧਿਆਨ ਨਾਲ।
2-2.5 ਲੱਖ ਦੀ।
ਬਿਲਕੁਲ ਬਿਲਕੁਲ ਜੀ। ਬੰਦ ਬੰਦ ਬੰਦ।
ਉਹ ਪਰੇ ਚ ਬੱਚੇ ਵੱਲ ਨੂੰ ਕਰਦੇ।
ਥੋੜਾ ਘਾਬਰਦੀ ਆ।
ਘਾਬਰਦੀ ਫੇਰ ਉਹਨਾਂ ਦੇ ਅੰਦਰੋਂ ਅੰਦਰੋਂ ਨਾ ਮਈਆਂ ਨਿਕਲੀਆਂ ਕਦੀ।
ਇਹਦਾ ਮੁੱਲ ਕੀ ਹੈ ਜੀ ਫਿਰ ਹੁਣ?
ਮੁੱਲ ਤੇ ਸੰਦੀਪ ਜੀ ਹੁਣ ਕਰਨ ਨੂੰ ਮੈਂ ਤੇ ਅੱਜ ਵੀ ਡੇਢ ਦੀ, ਪਰ ਮੁੱਲ ਨਹੀਂ ਕਰਨਾ ਇਹਦਾ। ਮੁੱਲ 1.10, ਫਿਰ ਲੱਖ ਲੱਖ ਸੌ ਦੋ ਛੱਡਾਂਗੇ, 98 ਨਿਰਾ ਲੈਣਾ ਇਹਦਾ।
ਚਲੋ ਨਹੀਂ ਠੀਕ ਆ।
98 ਨਿਰਾ ਲੈਣਾ ਇਹਦਾ।
ਨਹੀਂ ਠੀਕ ਆ।
ਵੇ ਲੇਵਾ ਵੇ ਪਿੱਛੇ ਨੂੰ ਐਨਾ ਨਾ ਕੱਢ ਦੂ ਜੁਗਾੜ।
ਕਰਦੀ ਕਰਦੀ ਕਰਦੀ।
ਕੱਢਦੀ ਹੈ ਮੈਂ ਕਿ ਚੀਜ਼ ਕੋਈ।
ਹੈਗੀ, ਹੈਗੀ।
ਪੰਜਵਾਂ ਮਹੀਨਾ ਲੱਗਾ ਜੋ, 10 ਕਿਲੋ ਦੁੱਧ ਜੋ।
ਤੇ ਆਹ ਜੀ?
ਆ ਬਹੁਤ ਜ਼ਿਆਦਾ ਨਗੀਨਾ ਜੋ ਇੱਕ।
ਹਾਂਜੀ।
ਹਾਂ, ਬਸ ਤੋਹਫੇ ਵਿਖਾਉਣੇ ਐਂਡ ਤੇ ਹੁਣ।
ਠੀਕ ਆ।
ਇਹਦੇ ਥੱਲੇ 13 ਕਿਲੋ ਸੰਦੀਪ ਜੀ ਦੁੱਧ ਕੰਡੇ ਵਾਲਾ ਹੋਊਗਾ।
13 ਕਿਲੋ।
ਕੱਦ ਨਾ ਇਹਦਾ ਵੇਖੇ ਕੋਈ। ਐ ਮੈਂ ਨਾ ਚੋਣ ਚਾਣ ਐਡਾ ਲੱਗਾ, 13 ਕਿਲੋ ਦੁੱਧ ਅੱਜ ਹਾਜ਼ਰ।
ਠੀਕ ਆ।
ਹਾਂਜੀ।
ਖੋਲੋ ਬਾਈ ਜੀ, 13 ਕਿਲੋ ਦੁੱਧ ਹਾਜ਼ਰ ਆ।
ਹਾਜ਼ਰ ਪੱਕਾ ਕੰਡੇ ਵਾਲਾ।
ਆਹ ਦੇਖੋ।
15 ਕਿਲੋ ਉਦਾਂ ਵਿਖਾਵਾ ਕਰ ਦੂਗੀ ਝੋਟੀ।
ਸਿੰਗਲ ਹੱਡੀ।
ਸਿੰਗਲ ਹੱਡੀ ਵੈ।
ਵਾਹ ਜੀ ਵਾਹ।
ਤਾਜੀ ਸੂਈ ਹੈ ਜੀ।
ਠੀਕ ਆ।
ਤੇ ਭਾ ਵੀ ਵੇਖੀਆਂ ਜੋੜਦੀਆਂ ਵਾਲੇ।
ਭਾਰ ਆ ਬਾਈ ਜੀ, ਅੱਗੇ ਵੀ ਉੱਡਦੇ ਨੇ ਤੁਹਾਡੇ।
ਜੋੜਦੀਆਂ ਵਾਲੇ ਭਾ ਵੈ।
ਹਾਂ, ਦੁੱਧ।
ਇਹ ਮੇਰਾ ਦੁੱਧ ਹੀ।
ਦੁੱਧ ਦੁੱਧ, ਆ ਜਾਓ।
13 ਕਿਲੋ ਅੱਜ ਕੋਈ ਨਾਪ ਕੇ ਕੰਡੇ ਤੇ ਲੈ ਜੇ ਇਹਦਾ।
ਠੀਕ ਆ ਜੀ, ਠੀਕ ਆ।
ਤੇ ਭਾ ਵੀ ਵੇਖੀ।
ਬਾਈ ਜੀ, ਕਿੰਨਾ ਮੁੱਲ ਇਹਦਾ ਫਿਰ?
ਇਹਦਾ ਸੰਦੀਪ ਜੀ ਮੁੱਲ ਮੱਲ ਨਹੀਂ ਅੱਜ ਕਰਨਾ।
ਹਾਂ।
ਇਹਦਾ ਮੁੱਲ 1.20 ਤੇ 1.10, 2000 ਵਿੱਚੋਂ ਛੋੜ, 1.8 ਬਸ ਇਹਦਾ ਲੈਣਾ ਹੈ।
ਹਾਂਜੀ। 1 8 ਦਾ ਲੈਣਾ ਹੀ।
ਲੈਣਾ ਹੀ ਆ ਬਸ।
1,08,000 ਰੁਪਈਆ।
ਲਵਾਂਗੇ ਇਹਦਾ।
ਨਹੀਂ ਠੀਕ ਆ।
ਕਿ ਕੰਡੇ ਤੇ ਤੋਲ ਕੇ ਦੁੱਧ ਦਾ ਖੜਿਆ ਵੇ ਨਗੀਨਾ।
ਇਹ ਗੱਭਣ?
ਮੈਂ ਨਾ ਗੱਭਣ ਕੱਟੀ, ਦੋ ਦੰਦ ਮੂੰਹ। ਸੰਦੀਪ ਜੀ ਵੇ।
ਠੀਕ ਹੈ।
ਵੇ।
ਹਾਂ ਹਾਂ।
ਐਦਾਂ ਹੱਥ ਲਾਉਣ ਦਿੰਦੀਆਂ, ਇਹ ਹਰਿਆਣੇ ਦੀਆਂ ਲਾਉਣ ਦਿੰਦੀਆਂ, ਪੂਛਾਂ ਚੁੱਕਦੀਆਂ ਇਹ।
ਖੋਲੋ।
ਵੇ ਕੱਟੀ ਵੇ ਮੁੰਦਰੀ, ਦੋ ਦੰਦ ਮੂੰਹ ਚੋਂ।
ਲਓ ਜੀ, ਵੇਖੋ ਕਰਾਂ ਦੀ।
ਹੈ ਨਗੀਨਾ, ਇਹ ਪਾਉਣੀ ਦੀ ਸਵਾ ਕੇ ਪਾਉਣੀ, ਫੇਰ ਮੈਂ ਕਿਹਾ ਚੱਲ।
ਫੜੋ ਫੜੋ ਮਾੜਾ ਜਿਹਾ।
ਰਾਣਿਆਂ ਨੂੰ ਕਰੀ ਕੱਟੀਆਂ ਮੁੜਦੀਆਂ।
ਹਾਂ, ਬਸ ਰੱਖੋ। ਠੀਕ ਹੈ, ਚਲੋ ਲੈ ਚਲੋ। ਨਿੱਕਾ ਸਿੰਗ ਆ, ਕਰੋ ਚੈੱਕ।
ਅਸਲ ਕਿਤੇ ਉਂਗਲ ਵੀ ਫੇਰ ਜੇ ਕੋਈ ਉਂਗਲ, ਠਿਆਨੀ ਵੀ ਨਾ ਲੰਘੂ ਵੈਦੀ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਆ ਵੇ ਝੋਟੀ, ਵੇ ਕੱਟੀ ਪੋਲੀ ਲੋਲੀ, ਆ ਹੀ ਹਰਿਆਣੇ ਦੀਆਂ ਚੀਜ਼ਾਂ, ਰੰਗ ਵੇ, ਕਲਰ ਉੱਤੋਂ ਵੇ।
ਬਿਲਕੁਲ ਜੀ।
ਜਿੱਦਾਂ ਕੁੜੀਆ ਮੋਟਰਸਾਈਕਲ ਦਾ ਰੰਗ ਹੁੰਦਾ।
ਐਂ ਹੀ ਆ, ਸਹੀ ਗੱਲ ਆ।
ਬੁਰਸ਼ ਵੇ ਹੈ ਕੱਟੀ।
ਐਂਡ
ਐਂਡ ਵੇ ਨਗੀਨਾ ਵਿਖਾ ਕਰੀ ਇਹਦੀ ਸਿੰਗੀ ਸੰਗੀ ਵਿਖਾ।
ਨਹੀਂ, ਠੀਕ ਕੁਆਲਿਟੀ ਹੈ ਜੀ,
ਮੂੰਹ ਤੇ ਵੇ। ਰੰਗ ਵੇ ਜਿੱਦਾਂ ਕਿਤੇ ਰੱਬ ਨੇ ਬਹਿ ਬਹਿ ਕੇ ਬਣਾਈ ਹੁੰਦੀ ਆ।
ਕੁਆਲਿਟੀ ਆ।
ਖਲੋ ਜਾ ਮਾੜੀ ਦੇਖੀ। ਆ ਜਾ।
ਹਾਂ ਹਾਂ, ਆ ਚੀਜ਼ਾਂ
ਆ ਹੀ ਹਰਿਆਣੇ ਦੀਆਂ ਚੀਜ਼ਾਂ, ਕਿਤੇ ਲੱਤ ਵੀ ਪੁੱਟ ਜੂ ਤੇ ਆਖਿਆ ਪਿੱਛੇ ਨੂੰ ਕੱਢ ਦੂ ਆਣਾ ਨਾ ਲੇਵਾ ਸਾਰਾ। ਵੇ ਕੱਟੀ ਵੇ ਹੈ ਸੰਦੀਪ ਜੀ।
ਬਿਲਕੁਲ ਬਿਲਕੁਲ।
ਆ ਜੰਮੂ ਦੀ ਜਾਨ ਕੁੜੀ ਕੱਟੀ।
ਕੁਆਲਿਟੀ ਆ।
ਕੁਆਲਿਟੀ ਕੁਆਲਿਟੀ ਓਰੀਜਨਲ ਆ।
ਤੇ ਬਾਈ ਜੀ ਫਿਰ ਮੁੱਲ ਇਹਦਾ ਕੀ ਆ?
ਉਹ ਮੁੱਲ ਤੇ ਛੋਟਾ ਜਿਹਾ ਹੀ ਕਰ ਦੇਣਾ ਅੱਜ।
ਲੱਖ ਹੀ ਕਰ ਦਈਏ?
ਨਾ ਨਾ, ਲੱਖ ਗੁਰੂ, ਲੱਖ ਦੀ ਤੇ ਇਹਦਾ ਪਾਲਣ ਦਾ ਮੁੱਲ ਨਹੀਂ, ਦੁੱਧ ਛੱਡਣ ਦਾ। ਇਹਦਾ ਸੰਦੀਪ ਜੀ ਮੁੱਲ ਕਰਨ ਨੂੰ ਤੇ ਕਰੀਏ ਭਾਵੇਂ ਡੇਢ।
ਹਾਂਜੀ।
ਬਸ ਜੈਸ ਨੂੰ 1.20 ਇਹਦਾ ਲੈਣਾ, 1000 ਰੁਪਈਆ ਵਿੱਚੋਂ ਛੋੜ ਕਰ ਦਾਂਗੇ। 1.20 ਲਵਾਂਗੇ ਜੀ।
ਚਲੋ।
ਵੇ ਥਣ ਵੇ ਪੋਲੇ ਲੋਲੇ ਆ, ਤਿੱਖੇ ਨੋਕੇ।
ਵਾਕਈ ਵਾਕਈ ਪੋਲੇ ਲੋਲੇ।
ਹਾਂ ਵੇ।
ਨਹੀਂ, ਠੀਕ ਆ।
ਵੇ ਵੇ ਢਿੱਲਾ ਵੇ ਆ ਉਹ ਦੂਜੇ ਹੀ ਵਿੱਚ ਬਟਨ। ਹਾਂ, ਬਟਨ ਲੱਗੇ ਹੀ ਇੱਥੇ।
Button button
button button ਵੇ। ਹਾਂ, ਮੋਟੇ ਆੜੇ ਆੜੇ ਕਰ ਤੂੰ ਜੋ ਤਿਆਰ ਹੋਈ ਬਟਨ ਪਛਾਣ ਨੂੰ।
ਬਹੁਤ ਮੋਟੇ ਮੋਟੇ ਚਲੋ ਚਲੋ।
ਤੇ ਆਹ ਸੱਤ ਝੋਟੀਆਂ ਸਿਰਾ ਹੀ ਅੱਜ।
ਤੇ ਦੇਖੋ ਫਿਰ ਵੱਡੀਆਂ ਝੋਟੀਆਂ ਹਾਥੀ ਬੱਧੇ ਹਾਥੀ।
ਵੱਡੀਆਂ ਗੱਡੀ 'ਚ ਨਾ ਆਉਣਗੀਆਂ।
ਹਾਂ, ਬਸ ਬਸ।
ਹਾਂ, ਇਹ ਹੈ ਕੁੜੀ ਕੰਮ
ਅੱਜ ਲੈ ਜਾਣਾ ਕੰਮ ਆ, ਏਡੀ ਵੱਡੀ ਝੋਟੀਆਂ।
ਹਾਂ।
ਮੈਂ ਤੋਰ ਕੇ ਲੈ ਜਾਣਾ ਕੰਮ ਆ ਜੀ।
ਮੈਂ ਨਾ ਸੰਦੀਪ ਜੀ, ਐਡੇ ਐਡੇ ਜਾਨਵਰ ਪਾਲਣੇ ਹੀ ਬੜੇ ਔਖੇ ਆ।
ਔਖੇ ਔਖੇ ਜੀ।
ਐਵੇਂ ਗੱਲਾਂ ਤੇ ਮਤਲਬ ਕਰ ਲਈਦੀਆਂ, ਚਲੋ ਲੈਣੀਆਂ ਮਈਆਂ ਐਡੀਆਂ ਐਡੀਆਂ ਕਿਤੇ ਸੌਖੀਆਂ।
ਬਿਲਕੁਲ ਜੀ।
ਅਗਲਾ ਵੀ ਪਾਲ ਕੇ 15 18 18 ਕਿਲੋ ਝੋਟੀ 20 ਕਿਲੋ ਦੁੱਧ ਦੇ ਦੂ ਪਰਲੀ। 16 17 ਦੀ ਇਹਦੀ ਵੀ ਗਰੰਟੀ ਨਾਲ ਲੈ ਜੇ ਕੋਈ।
ਚਲੋ।
ਤੇ ਪਿੰਡ ਆਪਣਾ ਦੁਲਚੀਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਨੰਬਰ 81463-37725। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।